आ, कोई रनिंग स्पीडिंग कार आके उनको शॉट शूट किया नेक पे लगी है।
ਕਹਾਂ ਲੱਗੀ ਹੈ ਅਮਨ ਕੈਸੀ ਹਾਲਤ ਤੋਂ
पेशेंट जब हमारे पास आए थे तो कॉन्शियस वेल oriented
Son of ਕਿੱਥੇ ਦੇ ਰਹਿਣ ਵਾਲੇ ਹੋ?
Bachittar Singh ਚੰਡੀਗੜ੍ਹ ਦੇ ਰਹਿਣ
ਚੰਡੀਗੜ੍ਹ। ਇਹ ਠੀਕ ਹੈ ਜੀ। ਕਿਹਨੇ ਮਾਰੀ ਆ?
ਐ ਨਹੀਂ ਪਤਾ ਆਈ ਆਈ 20 ਸੀ ਕਿ ਆਈ 10 ਸੀ
ਆਈ ਸੀਗੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਪੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਤੁਰੰਤ ਮੌਕੇ ਦੀ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ ਡੀਐਸਪੀ ਸਮਰਾਲਾ ਐਸਐਚਓ ਐਸਐਚਓ ਮਾਛੀਵਾੜਾ ਸਾਹਿਬ ਸਾਡੀ ਸੀਆਈਏ ਦੀ ਟੀਮ ਡੀਐਸਪੀ ਡੀ ਤੇ ਮੈਂ ਇੱਥੇ ਸੀ ਮੌਕੇ ਤੇ ਪਹੁੰਚਿਆ।
ਨਮਸਕਾਰ Punjab Live 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕੀ ਗੱਲ ਹੋ ਗਈ?
ਪਤਾ ਨਹੀਂ ਜੀ ਕਿਸੇ ਨੇ ਗੱਡੀ ਤੇ ਗੋਲੀ ਚਲਾਈ ਹੈ।
ਹਾਂ ਕੀ ਨਾਮ ਆ ਤੁਹਾਡਾ?
ਬਲਦੇਵ ਸਿੰਘ।
ਸਨ of ਕਿੱਥੇ ਦੇ ਰਹਿਣ ਵਾਲੇ ਹੋ?
ਬਚਿੱਤਰ ਸਿੰਘ। ਚੰਡੀਗੜ੍ਹ ਦੇ ਰਹਿਣ
ਚੰਡੀਗੜ੍ਹ। ਇਹ ਠੀਕ ਹੈ ਜੀ। ਕਿਹਨੇ ਮਾਰੀ ਆ?
ਐ ਨਹੀਂ ਪਤਾ ਆਈ ਆਈ 20 ਸੀ ਕਿ ਆਈ 10 ਸੀ। ਆਈ 20 ਗੱਡੀ ਸੀ ਜੀ।
ਅੱਛਾ।
ਕਲਰ ਸੀ।
ਕੋਈ ਤੁਹਾਡੀ ਜਿੱਦ ਬਹਿਸ ਕਿਸੇ ਨਾਲ?
ਕੋਈ ਨਹੀਂ ਜੀ।
ਠੀਕ।
ਕੁਛ ਨਹੀਂ।
ਕੀ ਨਾਮ ਹੈ ਤੁਹਾਡਾ?
मैं डॉक्टर संचारी साहा।
ਮੈंने ਇੱਕ ਮਾਮਲਾ ਆਇਆ ਗਨ ਸ਼ਾਟ ਦਾ ਕੀ ਮਾਮਲਾ ਪੂਰਾ?
हाँ जी patient name is Baldev Singh fifty one years male है, रेसिडेंट है चंडीगढ़ में। तो हमारे पास alleged history of gunshot injury करके ही आए हैं। अभी एक बीच से उनका टाइम ऑफ इंसिडेंट है गड़ी के पुल के पास।
कैसे हुआ?
आ, कोई रनिंग स्पीडिंग कार आके उनको शॉट शूट किया।
कहाँ लगी है?
नेक पे लगी है।
अमन कैसी हालत ਤੋਂ
पेशेंट जब हमारे पास आए थे तो कॉन्शियस वेल ओरिएंटेड ही थे। हमने फर्स्ट एड ट्रीटमेंट दे दिया है और अ, बाकी एक्सरे वगैरह क्लीन है अभी। We have referred thirty two G M six thirty two on patient request party's request.
रेफर कर मैंने बुलेट एक लगी।
हाँ जी एक ही बुलेट लगी।
ਸਾਡੇ ਕੋਲ ਅਹ, ਡੇਢ ਕੁ ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀਗੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਪੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਤੁਰੰਤ ਮੌਕੇ ਦੀ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ ਡੀਐਸਪੀ ਸਮਰਾਲਾ ਐਸਐਚਓ ਐਸਐਚਓ ਮਾਛੀਵਾੜਾ ਸਾਹਿਬ ਸਾਡੀ ਸੀਆਈਏ ਦੀ ਟੀਮ ਡੀਐਸਪੀ ਡੀ ਤੇ ਮੈਂ ਇੱਥੇ ਸੀ ਮੌਕੇ ਤੇ ਪਹੁੰਚਿਆ। ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ, ਉਹਨਾਂ ਦੇ ਗੋਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ। ਉਹਨਾਂ ਨੂੰ ਇੱਥੇ ਸਮਰਾਲਾ ਸਿਵਲ ਹਸਪੀਟਲ ਤੋਂ ਮੁੱਢਲੀ ਸਹਾਇਤਾ ਤੋਂ ਬਾਅਦ ਸੈਕਟਰ 32 ਜਿਹੜਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਦੀ ਜਿਹੜੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ। ਜਿਵੇਂ ਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ, ਕੋਈ ਬੁਲੇਟ ਫਾਇਰ ਹੋਈ ਹੈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਊਗਾ।
ਕੋਈ ਸੈਟ ਆਈ ਹੈ ਕੋਈ ਨਾ ਸੈਟ ਆਈ ਕੋਈ ਨਾ ਪਹਿਲਾਂ ਕੋਈ
ਬਲਦੇਵ ਸਿੰਘ ਜੀ ਕੰਮ ਕੀ ਕਰਦੇ ਨੇ ਜੀ
ਨਹੀਂ, ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਅਸੀਂ ਸਾਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ ਉਸ ਤੋਂ ਬਾਅਦ ਇਹ ਇੱਕ ਇੱਥੇ ਇਸ ਏਰੀਆ ਦੇ ਵਿੱਚ ਸਕੂਲ ਚਲਾਉਂਦੇ ਨੇ ਜੀ, ਤੇ ਬਾਕੀ ਜਿਵੇਂ ਵੀ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਿਆ ਜਾਊ।
ਬਿਜ਼ਨਸ ਕਾਹਦਾ ਜੀ ਇਹਨਾਂ ਦਾ? ਕਿੰਨੇ ਕੁ ਜਣੇ ਸੀ ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਇਹ ਜਿਵੇਂ ਕਿ ਸਾਨੂੰ ਪਤਾ ਲੱਗਿਆ ਕਿ ਇਹ ਸਾਰਾ ਚੈੱਕ ਕਰਕੇ ਜਿਵੇਂ ਵੀ ਕੋਈ ਗੱਲ ਸਾਹਮਣੇ ਆਈ ਤੁਹਾਨੂੰ ਦੱਸਿਆ ਜੀ।
ਕੋਈ ਸੀਸੀਟੀਵੀ ਫੁਟੇਜ।